ਬੀਤੇ ਲੰਬੇ ਸਮੇਂ ਤੋਂ ਬੁੱਢੇ ਦਰਿਆ ਦੀ ਗੰਦਗੀ ਬਾਰੇ ਸਵਾਲ ਖੜੇ ਹੋ ਰਹੇ ਨੇ ਤੇ ਇਸ ਦੀ ਸਫਾਈ ਨੂੰ ਲੈ ਕੇ ਜਿੱਥੇ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਤਾਂ ਉੱਥੇ ਹੀ ਸਮਾਜ ਸੇਵੀ ਲੋਕਾਂ ਵੱਲੋਂ ਵੀ ਇਸ ਦੀ ਸਫਾਈ ਦੇ ਲਈ ਲਗਾਤਾਰ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ। ਇਸੇ ਦੇ ਚੱਲਦੇ ਪੰਜਾਬ ਸਰਕਾਰ ਵੱਲੋਂ ਵਿਧਾਨ ਸਭਾ ਦੀ ਇੱਕ ਕਮੇਟੀ ਬਣਾਈ ਗਈ ਹੈ ਤੇ ਇਸ ਦੀ ਇੱਕ ਅਹਿਮ ਬੈਠਕ ਲੁਧਿਆਣਾ ਦੇ ਤਾਜਪੁਰ ਰੋਡ ਤੇ ਬਣੇ ਐਸਟੀਪੀ ਵਿਖੇ ਹੋਈ ਹੈ ਤੇ ਬੁੱਢੇ ਨਾਲੇ ਦੀ ਸਫਾਈ ਦੇ ਲਈ ਇਸ ਬੈਠਕ ਦੇ ਵਿੱਚ ਵਿਚਾਰ ਚਰਚਾ ਕੀਤੀ ਗਈ ਹੈ ਤੇ ਇਸ ਦੇ ਵਿੱਚ ਰਾਜ ਸਭਾ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਨੇ ਖਾਸ ਤੌਰ ਤੇ ਸ਼ਿਰਕਤ ਕੀਤੀ ਤੇ ਵਿਧਾਨ ਸਭਾ ਦੀ ਇਸ ਕਮੇਟੀ ਦੇ ਚੇਅਰਮੈਨ ਵਿਧਾਇਕ ਦਲਜੀਤ ਸਿੰਘ ਗਰੇਵਾਲ ਨੇ ਇਸ ਮੌਕੇ ਕਿਹਾ ਕਿ ਇਹ ਸਰਕਾਰ ਦੇ ਨਾਲ-ਨਾਲ ਲੁਧਿਆਣਾ ਦੇ ਲੋਕਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਇਸ ਦੀ ਸਫਾਈ ਦੇ ਵਿੱਚ ਸਹਿਯੋਗ ਕਰਨ।
ਤੇ ਉਹਨਾਂ ਕਿ ਤਕਰੀਬਨ ਅਸੀਂ 22 ਦਸੰਬਰ ਤੋਂ ਲੈ ਕੇ ਜਦੋਂ ਦਾ ਇਸ ਲਗਾਤਾਰਤਾ ਦੇ ਨਾਲ ਸੇਵਾ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਦੇਖਿਆ ਕਿ ਪਹਿਲਾਂ ਤੋਂ 70 MLD, 70 75 MLD ਪਾਣੀ ਜਿਹੜਾ ਹੈਗਾ ਉਹ ਜੋੜਨ ਦੇ ਨਾਲ ਸਭ ਤੋਂ ਜ਼ਿਆਦਾ, ਕਿਉਂਕਿ ਪਾਣੀ ਉੱਥੋਂ ਡਿੱਗਦਾ ਸੀ, ਉਹਦੇ ਨਾਲ ਇੱਕ ਬਹੁਤ ਵੱਡੀ ਰਾਹਤ ਮਿਲੀ ਹੈ। ਉਦੋਂ ਮਗਰੋਂ ਜਿਹੜਾ ਹੈਗਾ ਜਿਹੜੀਆਂ ਅੱਪਰ ਡੈਰੀਆਂ ਸੀ, ਭਈ 76 ਡੈਰੀਆਂ ਸੀ ਜਿਨ੍ਹਾਂ ਦਾ ਗੋਹਾ ਜਿਹੜਾ ਹੈਗਾ ਦਰਿਆ 'ਚ ਡਿੱਗਦਾ ਸੀ, ਜਿਹੜੀਆਂ ਇਸ ਵੇਲੇ 7 ਰਹਿ ਗਈਆਂ, 70 ਜਿਹੜੀਆਂ ਹੈਗੀਆਂ ਉਹ 69 ਜਿਹੜੀਆਂ ਹੈਗੀਆਂ ਉਹ ਜਿਹੜੀਆਂ ਹਟ ਗਈਆਂ, ਬੰਦ ਹੋ ਗਿਆ। ਉਹਨਾਂ ਦਾ ਗੋਹਾ ਵੀ ਅਸੀਂ ਹੁਣ ਤੱਕ ਚੁੱਕਦੇ ਰਹੇ ਹਾਂ। ਉਹਨਾਂ ਨੂੰ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਪੈਂਦੇ ਸੀ ਅੱਠਾਂ ਪਿੰਡਾਂ ਦਾ, ਉਹਦੇ ਵਿੱਚੋਂ ਪੰਜ ਪਿੰਡਾਂ ਦੇ ਹੋ ਗਿਆ, ਛੇਵੇਂ ਦੇ ਜਿਹੜਾ ਹੈਗਾ ਉੱਥੇ ਚੱਲਦਾ ਕੰਮ, ਤੇ ਦੋ ਪਿੰਡ ਜਿਹੜੇ ਹੈਗੇ ਆ ਉਹ ਨਾਲ ਇਹਦੇ ਜੁੜ ਜਾਣੇ ਆ। ਉਹ ਇੱਕ ਪਾਈਪ ਲਾਈਨ ਦਾ ਕੰਮ ਆ ਜਿਹੜਾ ਉਹ ਹਜੇ ਸ਼ੁਰੂ ਨਹੀਂ ਹੋਇਆ, ਸ਼ੁਰੂ ਹੋ ਜਾਊਗਾ।
ਅੱਜ ਜਿਹੜੀ ਵਿਧਾਨ ਸਭਾ ਦੀ ਬੁੱਢਾ ਦਰਿਆ ਤੇ ਘੱਗਰ ਦਰਿਆ ਦੀ ਇੱਕ ਸਾਂਝੀ ਕਮੇਟੀ ਬਣੀ ਆ, ਤੇ ਪਹਿਲੀ ਵਾਰੀ ਹੋਇਆ ਅੱਜ ਤੱਕ ਜਦੋਂ ਦੀਆਂ ਸਰਕਾਰਾਂ ਬਣਦੀਆਂ ਆਈਆਂ, ਅਲੱਗ-ਅਲੱਗ ਕਮੇਟੀਆਂ ਨੇ ਬਣਦੀਆਂ ਨੇ ਹਰ ਮਹਿਕਮੇ ਦੀਆਂ, ਔਰ ਪਹਿਲੀ ਵਾਰੀ ਬੁੱਢਾ ਦਰਿਆ ਤੇ ਘੱਗਰ ਦਰਿਆ ਦੇ ਪਾਣੀਆਂ ਤੇ ਕਮੇਟੀ ਬਣੀ ਆ। ਤੇ ਜਿਹੜੀ ਸਾਡੇ ਮਾਨਯੋਗ ਸਪੀਕਰ ਸਾਹਿਬ ਸਰਦਾਰ ਪ੍ਰਤਾਪ ਸਿੰਘ ਸੰਧਵਾਂ ਜੀ ਨੇ ਬਣਾਈ ਸੀ, ਉਹਦੇ 'ਚ 10 MLA ਦੀ ਕਮੇਟੀ ਹੈ, ਜਿਸ 'ਚ ਮੈਨੂੰ ਚੇਅਰਮੈਨ ਦੀ ਸੇਵਾ ਦਿੱਤੀ ਗਈ ਹੈ। ਤੇ ਉਹਦੇ 'ਚ ਹਰ ਮਤਲਬ ਕਿ ਮਹੀਨੇ ਕਮੇਟੀ ਜਿਹੜੀ ਮੀਟਿੰਗਾਂ ਹੁੰਦੀਆਂ ਨੇ, ਉਹ 'ਚ ਕਾਫੀ ਹੱਦ ਤੱਕ ਅਸੀਂ ਅੱਜ ਦਾ ਤਕਰੀਬਨ 2 ਸਾਲ, 1.5 ਸਾਲ ਹੋ ਗਿਆ ਕਮੇਟੀ ਬਣੀ ਨੂੰ, ਕਾਫੀ ਹੱਦ ਤੱਕ ਬੁੱਢਾ ਦਰਿਆ ਤੇ ਘੱਗਰ ਦਰਿਆ ਦੀ ਵਿਜ਼ਿਟ ਕੀਤੀ ਅਸੀਂ ਮੌਕੇ ਤੇ, ਕਾਫੀ ਜਿਹੜੀਆਂ ਕਮੀਆਂ ਪਾਈਆਂ ਗਈਆਂ ਉਹਦਾ ਹੱਲ ਕੀਤਾ। ਤੇ ਅੱਜ ਜਿਹੜੀ ਬੁੱਢੇ ਦਰਿਆ ਤੇ ਮੀਟਿੰਗ ਸੀ, ਇਹਦੇ ਵਿੱਚ ਜਿਹੜੇ ਜਿਹੜੇ ਅਸੀਂ ਪਿਛਲੇ ਇਸ਼ੂ ਰੇਜ ਹੋਏ ਸੀਗੇ ਉਹਨਾਂ ਦੇ ਜਵਾਬ ਲਏ ਗਏ ਨੇ, ਜਿਵੇਂ ਕਿ ਬਾਇਓਗੈਸ ਪਲਾਂਟ ਦਾ ਮਤਲਬ ਕਿ ਕਾਫੀ ਲੰਬੇ ਸਮੇਂ ਤੋਂ ਲਟਕ ਰਿਹਾ ਸੀ ਕੰਮ, ਤੇ ਜਿਵੇਂ ਨਿਸ਼ਾਨਦੇਹੀ ਦਾ ਲਟਕ ਰਿਹਾ ਸੀਗਾ ਉਹ ਕਾਫੀ ਹੱਦ ਤੱਕ ਹੱਲ ਹੋ ਗਿਆ ਵਾ। ਤੇ ਖਾਸ ਕਰਕੇ ਬਾਬਾ ਜੀ ਨੂੰ ਅਸੀਂ ਸਪੈਸ਼ਲ ਇਨਵਾਈਟ ਕੀਤਾ ਵਾ, ਕਿਉਂਕਿ ਬਾਬਾ ਸੀਚੇਵਾਲ ਜੀ ਜਿਹੜੇ ਤੇ ਪਾਣੀਆਂ ਦੇ ਉੱਤੇ ਪਹਿਲਾਂ ਜਿਹੜੀ ਕਾਲੀ ਵੇਈ ਵਾਸਤੇ ਲੱਗੇ, ਉਹਨਾਂ ਨੇ ਅੱਜ ਉੱਥੇ ਪਾਣੀ ਸਾਫ਼ ਕਰਤਾ ਤੇ ਅੱਜ ਬੁੱਢੇ ਦਰਿਆ ਵਾਸਤੇ ਬੜੇ ਹੀ ਮਤਲਬ ਕਿ ਕਹਿ ਸਕਦੇ ਹਾਂ ਤਨੋਂ ਮਨੋਂ ਲੱਗੇ ਹੋਏ ਨੇ, ਧਨੋਂ ਵੀ ਲੱਗੇ ਹੋਏ ਨਾਲ। ਤੇ ਉਹਦੇ ਵਾਸਤੇ ਅੱਜ ਸਾਰੇ ਜਿਹੜੇ ਇਸ਼ੂ ਸੀਗੇ ਉਹ ਮਤਲਬ ਕਿ ਉਹਦੇ ਹੱਲ ਕਰੇ ਨੇ, ਕੁਛ ਜਿਹੜੇ ਹੋ ਗਏ ਨੇ ਉਹਨਾਂ ਵਾਸਤੇ ਅੱਗੇ ਜਿਹੜਾ ਉਹ ਕੀ ਕਰ ਸਕਦੇ ਹਾਂ, ਜਿਵੇਂ ਕਿ ਜਿਹੜਾ ਪਾਣੀ ਇਹ ਜਿਹੜਾ ਬੁੱਢੇ ਦਰਿਆ ਦਾ ਤੇ ਸਾਫ਼ ਵਾਸਤੇ ਜਿਹੜੇ ਉਪਰਾਲੇ ਚੱਲ ਰਹੇ ਨੇ, ਉਹਦੇ ਵਾਸਤੇ ਜਿਹੜੇ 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 ਕੰਮ ਸੀਗੇ ਉਹਨਾਂ ਵਾਸਤੇ ਵਿਧਾਨ ਸਭਾ ਕਮੇਟੀ ਨੇ ਅਲੱਗ-ਅਲੱਗ ਮਹਿਕਮੇ ਜਿਹੜੇ ਬੁਲਾ ਕੇ ਉਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ। ਤੇ ਉਸ ਇਸ਼ੂ ਤੇ ਮੇਨ ਮੇਨ ਕਹਿ ਸਕਦੇ ਹਾਂ ਵੀ ਬੁੱਢੇ ਦਰਿਆ ਨੂੰ ਜਿਹੜਾ ਗੰਦਾ ਨਾਲਾ ਬਣਾਤਾ ਪਿਛਲੇ ਸਮੇਂ ਦੇ ਮਤਲਬ ਕਿ ਸਰਕਾਰਾਂ ਨੇ, ਤੇ ਅੱਜ ਆਮ ਆਦਮੀ ਪਾਰਟੀ ਸਰਕਾਰ ਵੀ ਤੇ ਖਾਸ ਕਰਕੇ ਬਾਬਾ ਸੀਚੇਵਾਲ ਜੀ ਸਾਡੇ ਮੇਅਰ ਸਾਹਿਬ ਨੇ ਤੇ ਸਾਰੇ ਅਸੀਂ ਇਹ ਸਾਡੇ MLA ਸਾਹਿਬਾਨ ਸਾਰੇ ਲੁਧਿਆਣੇ ਦੇ ਲੱਗੇ ਹੋਏ ਨੇ, ਕਿਉਂਕਿ ਬਹੁਤ ਕਹਿ ਸਕਦੇ ਹਾਂ ਕਲੰਕ ਬਣਿਆ ਹੋਇਆ ਸਾਡੇ ਵਾਸਤੇ ਇਹ ਬੁੱਢਾ ਦਰਿਆ ਜਿਹੜਾ ਗੰਦਾ ਨਾਲਾ ਬਣਾਤਾ, ਉਹਨੂੰ ਸਾਫ਼ ਕਰਨ ਵਾਸਤੇ।
ਇਸ ਮੌਕੇ ਲੁਧਿਆਣਾ ਦੀ ਨਵੀਂ ਬਣੀ ਮੇਅਰ ਇੰਦਰਜੀਤ ਕੌਰ ਨੇ ਵੀ ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਤੇ ਕਿਹਾ ਕਿ ਬੀਤੀਆਂ ਸਰਕਾਰਾਂ ਵੱਲੋਂ ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ, ਲੇਕਿਨ ਹੁਣ ਸਰਕਾਰ ਲਗਾਤਾਰ ਇਸ ਦੀ ਸਫਾਈ ਦੇ ਲਈ ਯਤਨ ਕਰ ਰਹੀ ਹੈ।
ਪਿਛਲੀਆਂ ਸਰਕਾਰਾਂ ਦੀ ਨਲਾਇਕੀ ਕਰਕੇ ਸ਼ਾਇਦ ਅੱਜ ਇਹ ਜਿਹੜਾ ਸ਼ਰਾਪ ਹੈ, ਇਹਦਾ ਸੰਤਾਪ ਇਕੱਲਾ ਲੁਧਿਆਣਾ ਹੀ ਨਹੀਂ, ਅੱਗੋਂ ਦਾ ਏਰੀਆ ਜਿਹੜਾ ਪੰਜਾਬ ਦਾ ਉਹ ਵੀ ਭੁਗਤ ਰਿਹਾ ਤੇ ਉਸ ਦੇ ਨਾਲ ਨਾਲ ਜੋ ਹੋਰ ਪ੍ਰਾਂਤ ਨੇ, ਹੋਰ ਸਟੇਟਾਂ ਨੇ, ਉੱਥੇ ਵੀ ਇਹ ਬੜੀ ਦਿੱਕਤ ਆ ਰਹੀ ਹੈ, ਬੜੀਆਂ ਬਿਮਾਰੀਆਂ ਫੈਲ ਰਹੀਆਂ ਨੇ। ਸੋ ਸਾਡੇ ਲੁਧਿਆਣਾ ਦੇ ਵਿੱਚ ਅੱਜ ਜਿਹੜੀ ਇਹ ਬੁੱਢਾ ਦਰਿਆ, ਘੱਗਰ ਦਰਿਆ 'ਤੇ ਕਮੇਟੀ ਬਣੀ ਹੋਈ ਹੈ, ਉਹਦੀ ਮੀਟਿੰਗ ਰੱਖੀ ਗਈ ਸੀ ਔਰ ਜਿਹਦੇ ਵਿੱਚ ਸਾਡੇ ਚੇਅਰਮੈਨ ਸਾਹਿਬ MLA Daljit Singh Grewal ਭੋਲਾ ਜੀ ਦੀ ਅਗਵਾਈ ਹੇਠ ਮੀਟਿੰਗ ਕੀਤੀ ਗਈ ਔਰ ਨਾਲ ਸਾਡੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਜੀ ਵੀ ਮੌਜੂਦ ਰਹੇ। ਔਰ ਖਾਸ ਤੌਰ 'ਤੇ ਜੋ ਬੇਸਿਕ ਦਿੱਕਤਾਂ ਆ ਰਹੀਆਂ ਸੀ, ਚਾਹੇ ਉਹ ਡੇਅਰੀ ਕੰਪਲੈਕਸ ਤੋਂ ਆ ਰਹੀਆਂ ਸੀ, ਚਾਹੇ ਇੰਡਸਟਰੀ ਲੈਵਲ 'ਤੇ ਆ ਰਹੀਆਂ ਸੀ, ਉਹਦੇ ਬਾਰੇ ਜੋ ਪਿਛਲੀਆਂ ਮੀਟਿੰਗਾਂ ਦੇ ਵਿੱਚ ਫੈਸਲੇ ਲਏ ਗਏ ਜਾਂ ਪ੍ਰਸ਼ਨ ਰੇਜ਼ ਕੀਤੇ ਗਏ, ਉਹਨਾਂ ਦੇ ਹੱਲ ਕੱਢੇ ਗਏ ਨੇ ਔਰ ਆਸ ਕਰਦੇ ਹਾਂ ਕਿ ਆਉਣ ਵਾਲੇ ਕੁਝ ਕੁ ਸਮੇਂ ਦੇ ਵਿੱਚ ਜਿਹੜਾ ਇਹ ਬੁੱਢਾ ਨਾਲਾ, ਇਹਨੂੰ ਮੁੜ ਤੋਂ ਸੁਜੀਵ ਕਰਕੇ ਬੁੱਢਾ ਦਰਿਆ ਦੇ ਵਿੱਚ ਤਬਦੀਲ ਕਰਨ ਦੇ ਵਿੱਚ ਜ਼ਰੂਰ ਕਾਮਯਾਬ ਹੋਵਾਂਗੇ।
Jagbani ਟੀਵੀ ਲਈ ਰਾਜੇਸ਼ ਗੌਤਮ ਦੀ ਰਿਪੋਰਟ।